मान योग डी जी पी पंजाब श्री गौरव जादव जी आई पी एस श्री स्वप्न शर्मा जी आई पी एस डीजी प्रोइपो रेंज जी दी दिशा निर्देश ਤੇ ਜੋਗ अगवाई ਹੇਠ ਜਿਲ੍ਹਾ ਫਾਜ਼ਿਲਕਾ ਦੇ ਐਸਐਸਪੀ ਸਰਦਾਰ ਵਰਿੰਦਰ ਸਿੰਘ ਬਰਾੜ ਜੀ ਦੀ ਜੋਗ ਰਹਿਨਮਾਈ ਹੇਠ ਸਾਡੀ सीआईए 2 ਦੀ ਟੀਮ ਇੰਸਪੈਕਟਰ ਪਿੰਦਰਪਾਲ ਸਿੰਘ ਤੇ ਉਸ ਦੀ ਟੀਮ ਨੂੰ ਉਸ ਵੇਲੇ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਸੀआईए 2 ਦੀ ਪੁਲਿਸ ਪਾਰਟੀ ਗਸਤ ਦੌਰਾਨ ਪਿੰਡ ਸਖੇਰਾ ਬੋਦਲਾ ਤੋਂ ਫਤੂ ਵਾਲੇ ਨੂੰ ਜਾ ਰਹੀ ਸੀ ਤਾਂ ਸਖੇਰਾ ਬੋਦਲਾ ਦੀ ਹੱਦ ਦੇ ਵਿੱਚ ਇਹਨਾਂ ਨੂੰ ਮਨਪ੍ਰੀਤ ਸਿੰਘ ਉਰਫ ਮਨੀ ਵਾਸੀ ਹਜ਼ਾਰਾ ਰਾਮ ਸਿੰਘ ਵਾਲਾ ਪਾਸੋਂ 1 ਕਿਲੋ ਹਿਰੋਇਨ ਬਰਾਮਦ ਹੋਈ ਜਿਹਦੇ ਸਬੰਧ ਵਿੱਚ ਮੁਕੱਦਮਾ ਨੰਬਰ 26 ਅਧੀਨ ਤਰਾ 21 ਸੀ ਐਨਡੀਪੀਐਸ ਐਕਟ थाना सदर ਜਲਾਲਾਬਾਦ ਦਰਜ ਰਜਿਸਟਰ ਕਰਕੇ ਦੋਸ਼ੀ ਨੂੰ ਅਸਮਜਬਤਾ ਅਨਸਾਰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਇਸ ਮੁਕੱਦਮੇ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੋਈ ਕਿ ਇਹ ਬੰਦਾ ਮਨਪ੍ਰੀਤ ਮਨੀ ਤੇ ਇਸ ਦੇ ਆਪਣੇ ਹੋਰ ਸਾਥੀ ਪ੍ਰਿੰਸ ਤੇ ਜੌਨੀ ਦੋਨੇ ਉਹ ਵੀ ਹਜ਼ਾਰਾ ਰਾਮ ਸਿੰਘ ਦੇ ਜਿਹੜੇ ਐ ਇਹਨਾਂ ਨੇ ਰਲ ਕੇ ਕੁਝ ਦਿਨ ਪਹਿਲਾਂ ਪਾਕਿਸਤਾਨ ਤੋਂ ਡਰੋਨ ਰਾਹੀਂ ਕਰੀਬ 7.5 ਕਿਲੋ ਦੇ ਲਾਗੇ ਅਫੀਮ ਜਿਹੜੀ ਆ ਆਪਨੇ ਹੈਰੋਇਨ ਬਰਾਮਦ ਕਰਾਈ ਆਪਣੇ ਮੰਗਵਾਈ ਸੀ ਜਿਹੜੀ ਇਹ ਹੈਰੋਇਨ ਸੀ ਇਹਦੇ ਵਿੱਚੋਂ 5 ਕਿਲੋ 730 ਗ੍ਰਾਮ ਹੈਰੋਇਨ ਜਿਹੜੀ ਹੈ ਉਹ ਆਲਰੇਡੀ ਪਹਿਲਾਂ ਹੀ ਐਸ ਐਸ ਓ ਸੀ ਫਾਜ਼ਿਲਕਾ ਵੱਲੋਂ ਬਰਾਮਦ ਕੀਤੀ ਗਈ ਸੀ ਪਰੰਤੂ ਉਹਦੇ ਵਿੱਚ ਕਿਸੇ ਮੁਲਜ਼ਮ ਬਾਰੇ ਪਤਾ ਨਹੀਂ ਸੀ ਲੱਗਾ ਮੁਲਜ਼ਮ ਨੇ ਦਰਾਨੇ ਪੁਛਗਿਸ਼ ਇਸ ਮੁਕਦਮਾ ਵਿੱਚ ਦੱਸਿਆ ਕਿ ਅਸੀਂ ਤਿੰਨਾਂ ਨੇ ਮਨਪ੍ਰੀਤ ਮਣੀ ਪ੍ਰਿੰਸ ਤੇ ਜਰਨੀ ਰਲ ਕੇ ਪਾਕਿਸਤਾਨ ਤੋਂ ਇਹ ਡਰੋਨ ਰਾਹੀਂ ਹੀਰੋਇਨ ਮਗਾਈ ਸੀ ਜਿਹਦੇ ਚੋਂ ਬਾਕੀ ਫੜੀ ਗਈ ਇਹ ਜਿਹੜੀ ਸੀ ਇਹਦੇ ਹਿੱਸੇ ਆਈ ਸੀ ਕਿ ਇਹ ਏਦ ਘੁਰ ਕਵਰ ਹੋ ਚੁੱਕੀ ਆ ਮੁਕਦਮਾ ਦੇ ਵਿੱਚ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਆ ਉਹ ਅਸੀਂ ਲੱਭ ਰਹੇ ਆ ਸਰ ਇਸ ਮੁਜਰਮ ਦੇ ਉੱਤੇ ਪਹਿਲਾਂ ਵੀ ਕੋਈ ਪਰਚਾ ਦਰਜ ਹੈ ਨਹੀਂ ਇਹ ਤੇ ਹੋਰ ਪਹਿਲਾਂ ਕੋਈ ਮੁਕਦਮਾ ਦਰਜ ਹੋਣ ਸੰਬੰਧੀ ਕੋਈ ਸੂਚਨਾ ਨਹੀਂ ਮਿਲੀ ਬਿਲਕੁਲ ਜੀ ਜੋ ਜਾਬਤਾ ਦੇ ਵਿੱਚ ਜੋ ਵੀ ਗੱਲ ਹੋਈ ਉਹ ਬਿਲਕੁਲ ਕੀਤੀ ਜਾਊਗੀ ਜਿਹੜੀ ਇਹਨਾਂ ਨੇ ਅਜਿਹੇ ਧੰਦਿਆਂ ਤੋਂ ਪ੍ਰਾਪਰਟੀ ਬਣਾਈ ਹੋਊਗੀ ਉਹਨੂੰ 68 ਟੈਪ ਤਹਿਤ ਜਿਹੜੀ ਕੰਪੀਟੈਂਟ ਅਥਾਰਟੀ ਨੂੰ ਭੇਜ ਕੇ ਸੀਜ਼ ਵੀ ਕਰਾਇਆ ਜਾਊਗਾ ਸਰ ਅੱਗੇ ਕਿਤੇ ਸਪਲਾਈ ਕਿਤੇ ਜਾਣੀ ਜੀ ਇਹ ਜਾਂਚ ਦਾ ਵਿਸ਼ਾ ਜੀ ਇਹ ਤਫਤੀਸ਼ ਦਾ ਵਿਸ਼ਾ ਹੈ ਇਹ ਅਸੀਂ ਤੁਹਾਨੂੰ ਕੋਈ ਸ਼ੇਅਰ ਨਹੀਂ ਕਰ ਸਕਦੇ ਸਾਡੀ ਇਹਨਾਂ ਇਨਵੈਸਟੀਗੇਸ਼ਨ ਪ੍ਰਭਾਵਿਤ ਹੋ ਸਕਦੀ ਨੌਜਵਾਨਾਂ ਤੋਂ ਮੰਗ ਹੈ ਨਹੀਂ ਨੌਜਵਾਨ ਵੀ ਲੁਕੀ ਮੈਸੇਜ ਦੇ ਰਹੇ ਅਸੀਂ ਤੇ ਆਪਦੇ ਮਾਧਿਅਮ ਰਾਹੀਂ ਸਾਰੀ ਨੌਜਵਾਨ ਪੀੜ੍ਹੀ ਬਾਕੀ ਵੀ ਲੋਕਾਂ ਨੂੰ ਅਪੀਲ ਕਰਦੇ ਆ ਕਿ ਜਿਹੇ ਮਾੜੇ ਧੰਦੇ ਛੱਡ ਕੇ ਚੰਗੇ ਕੰਮ ਕਰੋ ਜਿਸ ਨਾਲ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਨਾਮ ਰੌਸ਼ਨ ਹੋਵੇ ਤੁਹਾਡੇ ਤੇ ਤੁਹਾਡੇ ਦੇਸ਼ ਦਾ ਜਿਹੜਾ ਭਵਿੱਖ ਵਧੀਆ ਹੋਵੇ ਕਾਰਨ ਕੀ ਮੰਨਦੇ ਹੋ ਸਰ ਲੋਕ ਜਿਹੜੇ ਨੌਜਵਾਨ ਨੇ ਇਸ ਨਸ਼ੇ ਦੇ کاروبار ਜਾਣੇ ਨੇ ਕੀ ਕਾਰਨ ਨੇ ਆਉਣ ਚਲੋ ਐਕਚੁਅਲੀ ਤਾਂ ਕੀ ਹੈ ਕਿ ਨਸ਼ਿਆਂ ਦੇ ਵਿੱਚ ਜਿਹੜਾ ਥੋੜੀ ਮਿਹਨਤ ਕਰਨ ਦੇ ਨਾਲ ਜਿਆਦੇ ਪੈਸੇ ਬਜਦੇ ਆ ਨੌਜਵਾਨ ਜਿਹੜੇ ਆ ਉਹ ਜਲਦੀ ਅਮੀਰ ਹੋਣ ਦੀ ਲਾਲਸਾ ਦੇ ਵਿੱਚ ਇਸ ਗਲਤ ਧੰਦੇ ਦੇ ਵਿੱਚ ਵਸ ਜਾਂਦੇ ਆ ਸਰ ਜੀ ਇਹਦੀ ਮਾਰਕੀਟ ਵੈਲਿਊ ਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਵੀ ਮਾਰਕੀਟ ਵੈਲਿਊ ਹੈ ਇੰਟਰਨੈਸ਼ਨਲ ਹੈ ਕ੍ਰੀਪ 4 ਕਰੋੜ ਜਿਹੜੀ ਇੰਟਰਨੈਸ਼ਨਲ ਮਾਰਕੀਟ ਜਿਹੜੀ ਅਸੀਂ ਅਖਬਾਰਾਂ 'ਚ ਸੁਣ ਰਹੇ ਆ ਜਾਂ ਟੀਵੀ 'ਤੇ ਸੁਣ ਰਹੇ ਆ ਉਹ ਬੜੀ